ਗਰਮੀਆਂ ਦੇ ਮੌਸਮ ਵਿੱਚ ਤੁਸੀਂ ਠੰਡਾ ਠੰਡਾ ਤਰਬੂਜ ਬਹੁਤ ਖਾਧਾ ਹੋਣਾ, ਜੂਸ ਬਣਾਇਆ ਹੋਣਾ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਇਸ ਦੀ ਗਰਮਾ ਗਰਮ ਸਬਜ਼ੀ। ਜੇ ਤੁਸੀਂ ਵੀ ਇਹ ਸਬਜ਼ੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਸਬਜ਼ੀ ਆਪਾਂ ਜਿਹੜੀ ਬਣਾਈ ਹੈ, ਵੇਸਟ ਚੀਜ਼ ਤੋਂ ਬਣਾਈ ਹੈ। ਸਿਲਕਾ ਅਸੀਂ ਸਿੱਟ ਦਿੰਦੇ ਆ, ਤਰਬੂਜ ਅਸੀਂ ਖਾ ਲੈਂਦੇ ਆ। ਉਮੀਦ ਹੈ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਇਸ ਦੇ ਨਾਲ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਆਓ ਬਣਾ ਕੇ ਤਿਆਰ ਕਰਦੇ ਆ ਠੰਡੇ ਠੰਡੇ ਤਰਬੂਜ ਦੀ ਗਰਮ ਗਰਮ ਸਬਜ਼ੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਤਰਬੂਜ ਦੀ ਡਿਸ਼। ਜਿਸ ਤਰ੍ਹਾਂ ਗਰਮੀਆਂ ਵਿੱਚ ਤਰਬੂਜ ਹਰੇਕ ਘਰ ਵਿੱਚ ਲਿਆਂਦਾ ਜਾਂਦਾ ਹੈ, ਅਸੀਂ ਤਰਬੂਜ ਖਾ ਕੇ ਉਹਦਾ ਛਿਲਕਾ ਸੁੱਟ ਦਿੰਦੇ ਆ। ਅਸੀਂ ਉਸ ਛਿਲਕੇ ਦਾ ਵੀ ਇਸਤੇਮਾਲ ਕਰਾਂਗੇ ਤੇ ਬਹੁਤ ਹੀ ਵਧੀਆ ਇਹਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਆਪਾਂ ਤਰਬੂਜ ਲਿਆ ਤੇ ਇਸਦਾ ਵਿਚਲਾ ਰੈੱਡ ਪਾਰਟ ਹੈਗਾ, ਇਹ ਐਨ ਨਹੀਂ ਨਿਕਾਲਣਾ, ਇਸ ਤਰ੍ਹਾਂ ਥੋੜਾ ਥੋੜਾ ਵਿੱਚ ਰਹਿਣ ਦੇਣਾ ਹੈ ਤੇ ਇਹਦਾ ਉੱਪਰਲਾ ਜਿਹੜਾ ਛਿਲਕਾ ਹੈਗਾ, ਉਹ ਨਿਕਾਲ ਦੇਣਾ ਹੈ। ਜਿੰਨਾ ਸਖਤ ਹੈਗਾ, ਸਖਤ ਸਖਤ ਪਾਰਟ ਅਸੀਂ ਸਾਰਾ ਨਿਕਾਲ ਲੈਣਾ ਹੈ। ਇਸ ਤਰ੍ਹਾਂ ਤਰਬੂਜ ਨੂੰ ਤੁਸੀਂ ਛਿਲਕਾ ਉਤਾਰ ਕੇ ਇਹਨੂੰ ਚੀਰ ਲੈਣਾ ਇਹਨੂੰ। ਇੱਥੇ ਧਿਆਨ ਰੱਖਣਾ ਕਿ ਜਿਹੜਾ ਸਖਤ ਪਾਰਟ ਹੈ, ਬਿਲਕੁਲ ਨਹੀਂ ਰਹਿਣਾ ਚਾਹੀਦਾ ਹੈ। ਹੁਣ ਸਾਰੇ ਤਰਬੂਜ ਨੂੰ ਅਸੀਂ ਇਹਦਾ ਛਿਲਕਾ ਉਤਾਰ ਕੇ ਰੱਖ ਲੈਂਦੇ ਆ। ਤਰਬੂਜ ਅਸੀਂ ਇਹਦਾ ਛਿਲਕਾ ਉਤਾਰ ਕੇ ਇਹਨੂੰ ਚੀਰ ਕੇ ਰੱਖ ਲਿਆ। ਤੁਸੀਂ ਪੀਸ ਇਸ ਤਰ੍ਹਾਂ ਬਿਲਕੁਲ ਛੋਟੇ ਸਾਈਜ਼ ਦੇ ਵੀ ਕਰ ਸਕਦੇ, ਥੋੜੇ ਵੱਡੇ ਰੱਖਣੇ ਹੋਵੇ ਤਾਂ ਤੁਸੀਂ ਵੱਡੇ ਸਾਈਜ਼ ਦੇ ਵੀ ਤੁਸੀਂ ਇਹਨੂੰ ਚੀਰ ਸਕਦੇ ਹੋ। ਹੁਣ ਚੱਲਦੇ ਆ ਗੈਸ ਵੱਲ, ਲਾਉਂਦੇ ਆ ਤਰਬੂਜ ਦੀ ਸਬਜ਼ੀ ਨੂੰ ਤੜਕਾ। ਗੈਸ ਤੇ ਕੜਾਈ ਰੱਖ ਲਈ ਹੈ, ਇਹਦੇ ਵਿੱਚ ਪਾ ਦਿੰਦੇ ਆ ਸਰੋਂ ਦਾ ਤੇਲ। ਇੱਕ ਕੜਛੀ ਤੇਲ ਦੀ ਲੈ ਲੈਣੀ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਹਿੰਗ। ਬਸ ਚੁਟਕੀ ਕੁ ਹਿੰਗ ਪਾਣੀ, ਜ਼ਿਆਦਾ ਨਹੀਂ ਪਾਣੀ ਹੈ। ਹਿੰਗ ਤੋਂ ਬਾਅਦ ਇਹਦੇ ਵਿੱਚ ਪਾ ਦਿੰਦੇ ਅਸੀਂ ਜੀਰਾ, ਮਿੱਠੀ ਸੌਂਫ ਤੇ ਰਾਈ। ਇਹਨਾਂ ਨੂੰ ਪਾ ਕੇ ਹਲਕਾ ਜਿਹਾ ਇਹਨਾਂ ਨੂੰ ਭੁੰਨ ਲੈਣਾ ਹੈ।
ਤੇ ਬਾਅਦ ਵਿੱਚ ਪਾ ਦਿੰਦੇ ਆ ਕਲੌਂਜੀ। ਕਲੌਂਜੀ ਪਾ ਕੇ ਜਦ ਇਹ ਸਾਰਾ ਸਮਾਨ ਹਲਕਾ ਜਿਹਾ ਭੁੱਜ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਾ ਦੇਣਾ ਹੈ ਅਦਰਕ। ਇਸ ਤਰ੍ਹਾਂ ਤੁਸੀਂ ਅਦਰਕ ਦੇ ਬਿਲਕੁਲ ਛੋਟੇ ਪੀਸ ਵੀ ਕਰ ਸਕਦੇ ਹੋ ਜਾਂ ਚੋਪਿੰਗ ਵਿੱਚ ਵੀ ਤੁਸੀਂ ਇਹਨਾਂ ਦੀ ਚੋਪਿੰਗ ਕਰਕੇ ਪਾ ਸਕਦੇ ਹੋ। ਤੇ ਨਾਲ ਹੀ ਪਾ ਦਿੰਦੇ ਆ ਲਸਣ। ਹਰੀ ਮਿਰਚ। ਤੇ ਸੁੱਕੀ ਹੋਈ ਲਾਲ ਮਿਰਚ ਪਾ ਲੈਣੀ ਹੈ। ਪਹਿਲਾਂ ਇਹਨਾਂ ਸਾਰੇ ਸਮਾਨ ਨੂੰ ਤੁਸੀਂ ਬਸ 1 ਮਿੰਟ ਤੁਸੀਂ ਭੁੰਨਣਾ ਹੈ। ਤੇ ਬਾਅਦ ਵਿੱਚ ਪਾਵਾਂਗੇ ਆ ਪਿਆਜ਼। ਜ਼ਿਆਦਾ ਤੁਸੀਂ ਗੋਲਡਨ ਬਰਾਊਨ ਨਹੀਂ ਕਰਨਾ, ਬਸ ਹਲਕਾ ਜਿਹਾ ਇਹਨੂੰ ਭੁੰਨਣਾ ਹੈ। 1 ਮਿੰਟ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਆ ਪਿਆਜ਼। ਪਿਆਜ਼ਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਬਰੀਕ ਕੱਟ ਲਿਆ ਹੈ। ਹੁਣ ਤੁਸੀਂ ਇਹਨਾਂ ਨੂੰ ਹਲਕਾ ਜਿਹਾ ਗੋਲਡਨ ਬਰਾਊਨ ਕਰ ਲੈਣਾ ਹੈ। ਤੜਕਾ ਸਾਡਾ ਗੋਲਡਨ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਊਡਰ ਮਸਾਲੇ। ਹਲਦੀ ਪਾਊਡਰ। ਮਸਾਲੇ ਪਾਣੇ ਆ ਜਿਹੜੇ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਹੀ ਪਾਣੇ ਆ। ਨਮਕ। ਮਸਾਲੇ ਥੋੜ੍ਹੇ ਜਿਹੇ ਇਹਦੇ ਵਿੱਚ ਤਿੱਖੇ ਹੀ ਪੈਂਦੇ ਆ ਕਿ ਇਹ ਮਿੱਠਾ ਹੁੰਦਾ ਹੈ। ਤੇ ਥੋੜ੍ਹੀ ਜਿਹੀ ਪਾਉਂਦੇ ਆ, ਅੱਧੇ ਚਮਚੇ ਤੋਂ ਵੀ ਘੱਟ ਇਹਦੇ ਵਿੱਚ ਲਾਲ ਮਿਰਚ ਪਾਊਡਰ, ਕਿ ਅਸੀਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੋਈ ਹੈ ਤੇ ਸੁੱਕੀ ਲਾਲ ਮਿਰਚ ਵੀ ਪਾਈ ਹੋਈ ਹੈ। ਗਰਮ ਮਸਾਲਾ ਤੇ ਪਾ ਦਿੰਦੇ ਆ 2 ਚਮਚੇ ਪਾਣੀ ਦੇ ਤੇ ਇਹਨੂੰ ਤੜਕੇ ਨੂੰ ਦੁਬਾਰਾ ਅਸੀਂ ਭੁੰਨ ਦਿੰਦੇ ਆ। ਤੜਕਾ ਵੀ ਭੁੱਜ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਤਰਬੂਜ। ਕਰ ਦਿੰਦੇ ਆ ਮਿਕਸ। ਇਹਨੂੰ ਤੁਸੀਂ ਇਸ ਤਰ੍ਹਾਂ ਸੁੱਕਾ ਵੀ ਬਣਾ ਸਕਦੇ ਹੋ, ਬਿਲਕੁਲ ਥੋੜ੍ਹਾ ਜਿਹਾ ਪਾਣੀ ਲਾਣਾ ਤੇ ਤਰਬੂਜ ਵਿੱਚ ਆਪਣਾ ਹੀ ਪਾਣੀ ਕਾਫੀ ਹੁੰਦਾ ਹੈ। ਤੇ ਤੁਸੀਂ ਗਰੇਵੀ ਵਾਲਾ ਵੀ ਬਣਾ ਸਕਦੇ ਹੋ। ਅੱਜ ਅਸੀਂ ਬਣਾਵਾਂਗੇ ਗਰੇਵੀ ਵਾਲਾ। ਗਰੇਵੀ ਵੀ ਬਿਲਕੁਲ ਹਲਕੀ ਜਿਹੀ ਗਰੇਵੀ ਲਾਣੀ ਹੈ, ਜ਼ਿਆਦਾ ਗਰੇਵੀ ਨਹੀਂ ਲਾਣੀ ਇਹਨੂੰ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਣੀ। ਪਾਣੀ ਵੀ ਤੁਸੀਂ ਹੁਣ ਪਾਣੀ ਇੱਕ ਗਲਾਸੀ ਅਸੀਂ ਪਾਣੀ ਦੀ ਪਾ ਦਿੰਦੇ ਆ। ਜਿਸ ਤਰ੍ਹਾਂ ਮੈਂ ਆ ਪਾਣੀ ਪਾਇਆ, ਇਹਦੇ ਵਿੱਚ ਤੁਸੀਂ ਤਰਬੂਜ ਦਾ ਜੂਸ ਬਣਾ ਕੇ ਵੀ ਪਾ ਸਕਦੇ ਹੋ। ਜੇ ਤੁਸੀਂ ਬਿਲਕੁਲ ਐਨ ਤਰਬੂਜ ਉੱਪਰ ਤੇ ਛਿੱਲ ਲਿਆ, ਵਿੱਚ ਰੈੱਡ ਪਾਰਟ ਜਿਹੜਾ ਹੈਗਾ ਨਹੀਂ ਹੈ, ਤਾਂ ਤੁਸੀਂ ਇਹਦੇ ਵਿੱਚ ਇਹਦਾ ਜੂਸ ਬਣਾ ਕੇ ਪਾਣਾ। ਜਿਸ ਤਰ੍ਹਾਂ ਥੋੜਾ ਜਿਹਾ ਉੱਪਰ ਆਪਾਂ ਛੱਡਿਆ ਹੋਇਆ, ਤਾਂ ਤੁਸੀਂ ਇਹਦੇ ਵਿੱਚ ਸਿੰਪਲ ਪਾਣੀ ਪਾ ਲੈਣਾ ਹੈ। ਹੁਣ ਇਹਨੂੰ ਅਸੀਂ ਢੱਕ ਕੇ 10 ਤੋਂ 15 ਕੁ ਮਿੰਟ ਇਹਨੂੰ ਪਕਾ ਲੈਣਾ ਹੈ। 15 ਮਿੰਟ ਹੋ ਗਏ ਆ, ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਬਸ ਅਸੀਂ ਇਹਦੀ ਜਿਹੜੀ ਗ੍ਰੇਵੀ ਰੱਖਣੀ ਹੈ, ਇੰਨੀ ਕੁ ਹੀ ਰੱਖਣੀ ਹੈ, ਜ਼ਿਆਦਾ ਨਹੀਂ ਰੱਖਣੀ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ, ਜੇ ਤੁਸੀਂ ਗ੍ਰੇਵੀ ਵਾਲੀ ਨਹੀਂ ਬਣਾਉਣੀ ਹੈ ਤਾਂ ਤੁਸੀਂ ਸੁੱਕੀ ਬਣਾ ਸਕਦੇ ਹੋ। ਤਾਂ ਤੁਸੀਂ ਇਹਦੇ ਵਿੱਚ ਪਾਣੀ ਬਿਲਕੁਲ ਥੋੜਾ ਅੱਧੀ ਕੁ ਕੱਪੀ ਲਾਣੀ ਹੈ। ਜੇ ਗ੍ਰੇਵੀ ਵਾਲੀ ਬਣਾਉਣੀ ਹੈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਇਹ ਬਿਲਕੁਲ ਇਸ ਤਰ੍ਹਾਂ ਹੁੰਦੀ ਹੈ ਜਿਸ ਤਰ੍ਹਾਂ ਘੀਏ ਦੀ ਸਬਜ਼ੀ ਹੈ, ਇਸ ਤਰ੍ਹਾਂ ਇਹ ਬਣ ਜਾਂਦੀ ਹੈ। ਹੁਣ ਇਹਦੇ ਉੱਪਰ ਪਾ ਦਿੰਦੇ ਅਸੀਂ ਸਾਬਤੀ ਕਸਤੂਰੀ ਮੇਥੀ। ਇਸ ਤਰੀਕੇ ਦੇ ਨਾਲ ਤੁਸੀਂ ਵੀ ਤਰਬੂਜ ਦੇ ਛਿਲਕੇ ਦੀ ਸਬਜ਼ੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਤੇ ਸਵਾਦ ਬਣਦੀ ਹੈ। ਇੱਕ ਤਰ੍ਹਾਂ ਅਸੀਂ ਸਿੱਟਣਾ ਹੀ ਹੁੰਦਾ ਹੈ ਤੇ ਵੇਸਟ ਚੀਜ਼ ਦੀ ਸਬਜ਼ੀ ਬਣ ਜਾਂਦੀ ਹੈ। ਪਹਿਲਾਂ ਵੀ ਇਹ ਸਬਜ਼ੀ ਮੈਂ ਕਈ ਵਾਰ ਬਣਾਈ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ, ਜਿਸ ਵਿੱਚ ਅਸੀਂ ਤੁਹਾਨੂੰ ਕੋਈ ਹੋਰ ਡਿਸ਼ ਬਿਲਕੁਲ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਦਿਖਾਵਾਂਗੇ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ।